ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਮਾਲਵਿੰਦਰ ਕੰਗ, ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਅੱਜ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਬਾਬੂ ਕਾਂਸ਼ੀ ਰਾਮ ਦੇ ਜਨਮ ਸਥਾਨ ਪ੍ਰਿਥੀਪੁਰ ਬੁੱਗਾ ਪਹੁੰਚੇ ਨੇ ਅਤੇ ਉਹਨਾਂ ਦੇ ਬੁੱਤ ਨੂੰ ਫੁੱਲ ਮਾਲਾ ਅਰਪਿਤ ਕਰਨ ਤੋਂ ਬਾਅਦ ਇੱਕ ਰੈਲੀ ਵੀ ਕੀਤੀ ਗਈ ਹੈ। ਤਾਂ ਦੱਸਦੇ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਨੇਤਾਵਾਂ ਦੇ ਵੱਲੋਂ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਦੇ ਉੱਤੇ ਤਿੱਖੇ ਹਮਲੇ ਕਰਦੇ ਹੋਏ ਦੱਸਿਆ ਹੈ ਕਿ ਇਹਨਾਂ ਦੀ ਦਲਿਤਾਂ ਦੇ ਪ੍ਰਤੀ ਮਾੜੀ ਮਾਨਸਿਕਤਾ ਹੈ। ਤੇ ਉੱਥੇ ਮਾਲਵਿੰਦਰ ਕੰਗ ਨੇ ਕਿਹਾ ਕਿ ਕਾਂਗਰਸ ਭਗੌੜਿਆਂ ਦੀ ਜਮਾਤ ਹੈ। ਉੱਥੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆਂਦਾ ਹੈ, ਜਿੱਥੇ ਕਿ ਆਮ ਘਰਾਂ ਦੇ ਨੌਜਵਾਨਾਂ ਨੂੰ ਐਮਐਲਏ, ਮੰਤਰੀ ਅਤੇ ਚੇਅਰਮੈਨ ਲਗਾਇਆ ਹੈ, ਮਗਰ ਕਾਂਗਰਸ ਤੋਂ ਇਹ ਜਰਿਆ ਨਹੀਂ ਜਾ ਰਿਹਾ। ਤੇ ਉੱਥੇ ਉਹਨਾਂ ਕਿਹਾ ਕਿ ਕੇਜਰੀਵਾਲ ਬਹੁਤ ਜਲਦ ਪੰਜਾਬ ਆ ਰਹੇ ਨੇ ਤੇ ਉੱਥੇ ਰੈਲੀਆਂ ਵੀ ਕਰਨਗੇ ਅਤੇ ਰੋਡ ਸ਼ੋਅ ਵੀ ਕੀਤਾ ਜਾਵੇਗਾ।
ਦੇਖੋ ਜੀ, ਤੁਹਾਡੇ ਸਾਹਮਣੇ ਮਾਨਸਿਕਤਾ ਦਿਖਾਉਂਦੇ ਆ ਤੇ ਤੁਸੀਂ ਇਹ ਸੋਚੋ, ਜਿਹੜੇ ਸ਼ਖਸ ਦੀ ਮਾਨਸਿਕਤਾ ਇਹ ਹੋਊਗੀ ਕਿ ਇੱਕ ਕੁੱਤੇ ਵੇਚਣ ਵਾਲੇ ਨੂੰ ਚੇਅਰਮੈਨ ਲਾਤਾ, ਉਸ ਸ਼ਖਸ ਦੀ ਮਾਨਸਿਕਤਾ ਜਿਹੜੇ ਸਾਡੇ ਭਗਵਾਨ ਰਵਿਦਾਸ ਜੀ ਲਈ ਕੀ ਹੋਊਗੀ, ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਜਿਨ੍ਹਾਂ ਦੀ ਗੁਰਬਾਣੀ ਦਰਜ ਹੈ, ਜੋ ਯਾਨੀ ਕਿੱਦਾਂ ਦੀ ਸੋਚ ਹੈ ਜੀ। ਅਸੀਂ ਆਪਾਂ ਕੋਈ ਵੀ ਧਾਰਮਿਕ ਗ੍ਰੰਥ ਦੇਖ ਲਈਏ, ਉਹ ਬਾਰ-ਬਾਰ ਇਹ ਕਹਿੰਦਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਗੁਰੂ ਸਾਹਿਬ ਨੇ ਬਾਰ-ਬਾਰ ਫਰਮਾਇਆ ਕਿ ਜਿਹੜਾ ਨਿਮਰਤਾ ਹੈ ਉਹੀ ਸਭ ਕੁਝ ਹੈ। ਕੋਈ ਵੀ ਗ੍ਰੰਥ, ਜਿੰਨੀ ਯੁੱਧ ਹੋਏ ਨੇ, ਚਾਹੇ ਮਹਾਭਾਰਤ ਦੇਖ ਲਈਏ, ਰਮਾਇਣ ਦੇਖ ਲਈਏ, ਉਹਦਾ ਵੀ ਸਾਰ ਇਹ ਹੈ ਕਿ ਹੰਕਾਰ ਦਾ ਹਮੇਸ਼ਾ ਹੀ ਸਿਰ ਨੀਵਾਂ ਹੁੰਦਾ। ਪਰ ਕੈਸੀ ਮਾਨਸਿਕਤਾ ਸਮਝ ਨਹੀਂ ਆਉਂਦੀ। ਪਰ ਮੈਂ ਸਮਝਦਾ ਪਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਤਾਂ ਬਹੁਤ ਛੋਟੇ ਇਨਸਾਨ ਹਾਂ, ਇਹ ਸਭ ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਮਾਈ ਦੀ ਕਿਰਪਾ ਹੈ ਤੇ ਸਾਡੀ ਡਿਊਟੀ ਲਾਈ ਹੈ। 2022 ਤੋਂ ਵੀ ਵੱਡੀ ਹਾਰ, ਤੇ ਇਸ ਹਾਰ ਦੇ ਲਈ, ਕਾਂਗਰਸ ਦੇ ਇਸ ਹਾਰ ਦੇ ਲਈ ਟੋਟਲੀ ਜ਼ਿੰਮੇਦਾਰ ਰਾਣਾ ਕੇਪੀ ਹੋਣਗੇ। ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਜੀ, ਇਦਾਂ ਦੱਸੋ, ਜਦੋਂ ਤੁਸੀਂ ਇਦਾਂ ਦੇ ਹੰਕਾਰ, ਕਿਸ ਚੀਜ਼ ਦਾ ਮਾਣ ਹੈ? ਤੁਸੀਂ ਲੋਕਾਂ ਦੇ ਉੱਤੇ ਕੋਈ ਪਿੰਡ ਨਹੀਂ ਛੱਡਿਆ ਜਿੱਥੇ ਝੂਠੇ ਪਰਚੇ ਨਾ ਹੋਣ। 2 ਸਾਲ ਤੋਂ ਇੱਥੇ ਸ਼ਾਂਤੀ ਦਾ ਰਾਜ ਹੈ। ਚਾਹੇ ਕੋਈ ਵਿਰੋਧੀ ਪਾਰਟੀ ਵਾਲਾ, ਉਹ ਇਹ ਨਹੀਂ ਕਹਿ ਸਕਦਾ ਕਿ ਮੇਰੇ ਤੇ ਹਰਜੋਤ ਬੈਂਸ ਨੇ ਕੋਈ ਕਾਰਵਾਈ ਕਰਾਈ ਜਾਂ ਮੇਰੇ ਤੇ ਕੋਈ ਝੂਠਾ ਪਰਚਾ ਜਾਂ ਮੈਨੂੰ ਤੰਗ ਪਰੇਸ਼ਾਨ ਕੀਤਾ। ਅਸੀਂ ਇਹੀ ਕਹਿੰਦੇ ਸੀ, ਲੋਕ ਕਾਲੇ ਦੌਰ ਨੂੰ, ਉਹਨੂੰ ਜੇ ਸੁਪਨੇ 'ਚ ਵੀ ਆ ਜਾਵੇ ਨਾ ਕਾਲਾ ਦੌਰ, ਰਾਣਾ ਕੇਪੀ ਦਾ ਕਾਲਾ ਦੌਰ, ਤਾਂ ਉਹ ਜਾਗ ਉੱਠਦੇ ਨੇ। ਇਸ ਕਰਕੇ ਬਹੁਤ ਜਿਹੜਾ ਤੁਹਾਨੂੰ ਦਿਖਾਈ ਦੀ ਚਿੱਠੀ ਦਿਖਾਈ ਤੁਹਾਨੂੰ, ਮੇਰੇ ਤੋਂ ਲੈ ਲਿਓ, ਸਾਂਝੀ ਕਰ ਲਿਓ।
ਇਸ ਤੋਂ ਇਲਾਵਾ ਤੁਸੀਂ
ਮੈਂ ਤੁਹਾਨੂੰ ਔਨ ਡਾਕੂਮੈਂਟਸ ਜਿਹੜਾ ਹੈ, ਜਿਹੜਾ ਤੁਹਾਨੂੰ ਕੋਈ ਵੀ ਚੀਜ਼ ਹੈ ਦੋਸਤ, ਮੈਂ ਕੋਈ ਕੁਛ ਨਹੀਂ, ਤੇ ਤੁਹਾਨੂੰ ਪਹਿਲੇ 20 ਦਿਨ ਦਾ ਕੰਮ ਦਿਖਾਇਆ। ਸਹੁੰ ਚੱਕਣ ਤੋਂ ਬਾਅਦ ਤੁਸੀਂ ਜਿੰਨੀਆਂ ਚਿੱਠੀਆਂ ਮੇਰੀਆਂ ਜਾਂ ਜੋ ਜੋ ਕੰਮ ਹੈ, ਜੋ ਜੋ ਵਿਜ਼ਿਟਸ ਹੈ, ਇੱਕ ਇੱਕ ਲਿਸਟ ਬਣੀ ਹੋਈ ਹੈ। ਜਿੰਨੇ ਬੋਰ ਭਬੌਰ ਸਾਹਿਬ, ਭੱਲੜੀ, ਮੈਂ ਤੁਹਾਨੂੰ ਜਿਹੜੇ ਮੂੰਹ ਜ਼ਬਾਨੀ ਮੈਨੂੰ ਯਾਦ ਹੈ, ਠੀਕ ਹੈ, ਖਮੇੜਾ, ਰਾਏਪੁਰ ਸਾਨੀ, ਰਿਕਾਰਡ ਘੱਟੋ ਘੱਟ।
ਸਾਡੇ ਸਾਥੀ ਕਮਿੱਕਰ ਸਿੰਘ ਜੀ ਨੂੰ ਜਿਹੜੇ ਅਪਸ਼ਬਦ ਇੱਥੋਂ ਦੇ ਸਾਬਕਾ ਐਮਐਲਏ ਨੇ ਬੋਲੇ ਸੀ, ਉਹਨਾਂ ਦੇ ਸਨਮਾਨ ਦੇ ਵਿੱਚ ਅੱਜ ਅਸੀਂ ਰੈਲੀ ਰੱਖੀ ਸੀਗੀ ਔਰ ਬਿਲਕੁਲ ਇੱਕ ਰੋਸ ਪ੍ਰਦਰਸ਼ਨ ਆ ਦਲਿਤ ਸਮਾਜ ਦਾ, ਗਰੀਬ ਲੋਕਾਂ ਦਾ। ਇਹ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਹੰਕਾਰੀ ਹੋ ਚੁੱਕੇ ਨੇਗੇ, ਕਿਸ ਤਰ੍ਹਾਂ ਚੇਅਰਮੈਨ, ਜਿਹੜੇ ਚੇਅਰਮੈਨ ਦੇ ਅਹੁਦਿਆਂ ਤੱਕ ਦੇ ਬੰਦੇ ਨੇਗੇ, ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲਦੇ ਨੇ, ਸਨਮਾਨ ਨਹੀਂ ਹੈਗਾ। ਕਿਉਂਕਿ ਕਾਂਗਰਸ ਪਾਰਟੀ ਦੇ ਪਹਿਲਾਂ ਵੀ ਪ੍ਰਤਾਪ ਬਾਜਵਾ ਜੀ ਕਹਿ ਰਹੇ ਸੀਗੇ ਕਿ ਮਟੀਰੀਅਲ ਕਿੱਥੋਂ ਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਬਦਲਾਵ ਲੈ ਕੇ ਆਂਦਾ ਗਾ। ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਛੋਟੇ ਕੰਮ ਕਰਦੇ ਲਾ ਲਓ, ਜਿਹੜੇ ਆਮ ਘਰਾਂ ਚੋਂ ਪੈਦਾ ਹੋਏ ਸੀਗੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ, ਉਹਨਾਂ ਨੂੰ ਮੰਤਰੀ ਬਣਾਇਆ, ਉਹਨਾਂ ਨੂੰ ਚੇਅਰਮੈਨ ਬਣਾਇਆ, ਉਹਨਾਂ ਨੂੰ ਐਮਐਲਏ ਬਣਾਇਆ। ਸੋ ਇਹ ਮੈਂ ਸਮਝਦਾ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਚੁੱਭਦਾ ਗਾ। ਇਹੀ ਕਾਰਨ ਹੈ ਕਿ ਉਹਨਾਂ ਦੀ ਮਾਨਸਿਕਤਾ ਜਿਹੜੀ ਆ, ਜਿਹੜੀ ਉਹਨਾਂ ਦੀ ਮਾਨਸਿਕਤਾ ਕੋਈ ਸਾਹਮਣੇ ਆਉਂਦੀ ਹੈਗੀ, ਉਹ ਕਿਸ ਤਰ੍ਹਾਂ ਗਰੀਬ ਲੋਕਾਂ ਦਾ ਅਪਮਾਨ ਕਰਦੇ ਨੇ, ਕਿਸ ਤਰ੍ਹਾਂ ਉਹ ਗਰੀਬ ਲੋਕਾਂ ਦੇ ਵਿਰੋਧੀ ਨੇਗੇ।
ਸਰ। ਤਰੀਕੇ ਨਾਲ 2 ਸਾਲਾਂ ਚ ਮਾਨ ਸਾਹਿਬ ਦੀ ਸਰਕਾਰ ਨੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ, ਕਾਬਲੀਅਤ ਤੇ ਦਿੱਤੀਆਂ। 90% ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ। ਫਿਰ ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਹੈ, ਬਿਜਲੀ ਜਿਹੜੀ ਨਹਿਰੀ ਮੋਟਰਾਂ, ਜਿਹੜੀ ਪਾਣੀ ਵਾਲੀ ਮੋਟਰਾਂ ਦੀ ਬਿਜਲੀ ਦਿੱਤੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਵੱਡੇ ਲੀਡਰਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ, ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਹੈ। ਤਮਾਮ ਉਹ ਕੰਮ ਜਿਹੜੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਹੋਏ ਆ, school of eminence, Mohalla clinic, Aam Aadmi clinic, ਜਿਹਦੇ 1.5 ਕਰੋੜ ਲੋਕ ਫ੍ਰੀ।